ਇੱਕ ਤੇ ਵੱਡੀ ਗੱਲਬਾਤ ਇਹ ਹੈ ਕਿ ਡੀਆਈਜੀ ਭੁੱਲਰ ਦੇ ਮਾਮਲੇ ਦੇ ਵਿੱਚ ਚਾਰਜ ਸ਼ੀਟ ਸੀਬੀਆਈ ਨੇ ਦਾਖਲ ਕਰਤੀ ਹੈ। ਚਾਰਜ ਸ਼ੀਟ ਵਾਹਵਾ ਵੱਡੀ ਸਾਰੀ ਹੈ, ਤਿੰਨ ਸੌ ਪੇਜਾਂ ਦੀ ਹੈ ਕਹਿੰਦੇ। ਤੇ ਉਹਦੇ ਵਿੱਚ ਸਭ ਤੋਂ ਵੱਡੀ ਉਤਸੁਕਤਾ ਆਪਣੀ ਪਹਿਲੇ ਦਿਨ ਤੋਂ ਇਹੀ ਰਹੀ ਸੀ ਕਿ ਕੁਝ ਨਾਮ ਇਹ ਲੱਗ ਰਿਹਾ ਸੀਗਾ ਕਿ ਬਈ ਜਿਹੜੀਆਂ ਇਹ ਜੜ੍ਹਾਂ ਨੇ ਦੂਰ ਤੱਕ ਫੈਲੀਆਂ ਹੋਈਆਂ ਨੇ ਤੇ ਕਈ ਸਾਰੇ ਚਿਹਰੇ ਹੋਰ ਬਾਹਰ ਨਿਕਲ ਸਕਦੇ ਨੇ। ਹੁਣ ਇਹ ਚਾਰਜ ਸ਼ੀਟ ਦੇ ਵਿੱਚੋਂ ਕੱਲਾ ਮੈਂ ਤਾਂ ਇਹ ਸੁਣਿਆ ਕਿ ਸ਼ਾਰਦੂ ਬਾਰੇ ਵੀ, ਜਿਹੜਾ ਸ਼ਾਰਦਾ, ਕੀ ਨਾਮ ਸੀ ਉਹਦਾ?
ਉਹਦਾ ਨਾਮ ਸੀਗਾ ਕ੍ਰਿਸ਼ ਕ੍ਰਿਸ਼ਾਨੂ ਕ੍ਰਿਸ਼ਾਨੂ ਸ਼ਾਰਦਾ।
ਕ੍ਰਿਸ਼ਨਾ ਕ੍ਰਿਸ਼ਾਨੂ ਸ਼ਾਰਦਾ, ਹਾਂ, ਫਿਰ ਭੁੱਲ ਗਏ ਸੀ ਆਪਾਂ।
ਹਾਂਜੀ, ਕ੍ਰਿਸ਼ਾਨੂ, ਹਾਂਜੀ।
ਤੇ ਕ੍ਰਿਸ਼ਾਨੂ ਬਾਰੇ ਤੇ ਥੋੜ੍ਹੀ ਬਹੁਤੀ ਗੱਲ ਮੈਂ ਸੁਣੀ ਹੈ, ਪਰ ਕਾਫੀ ਲੰਬਾ ਚੌੜਾ ਕੰਮ ਹੈ ਜੀ ਇਹਦੇ ਵਿੱਚ। ਉਹ ਅਫਸਰ ਜਾਂ ਉਹ ਬੰਦੇ ਜਿਨ੍ਹਾਂ ਦੇ ਲੁਕਵੇਂ ਨਾਮ ਸੀ ਹੈਗੇ ਆ, ਜਾਂ ਇਹਦੇ 'ਚ ਕੁਝ ਹੋਰ ਵੀ ਨਵਾਂ ਨਿਕਲਿਆ ਕਿ ਜਿੰਨਾ ਕੁ ਆਪਾਂ ਸੁਣ ਪੜ੍ਹ ਲਿਆ ਉਨਾ ਕੀ ਹੈ?
ਨਹੀਂ ਦੇਖੋ, ਉੱਥੇ ਹੁਣ ਚਾਰਜ ਸ਼ੀਟ ਫਾਈਲ ਹੋ ਗਈ ਆ ਸੀਬੀਆਈ ਦੀ, ਸੀਬੀਆਈ ਕੋਰਟ ਦੇ ਵਿੱਚ, ਤੇ ਉਹ ਜਿਹੜਾ ਰਿਮਾਂਡ ਦੇ ਦੌਰਾਨ ਉਹਨਾਂ ਨੇ ਕਿਹਾ ਸੀਗਾ ਕਿ ਦੇਖੋ ਜੀ ਗੱਲ ਇਹ ਆ ਕਿ ਅਸੀਂ ਚੈਟ ਜਿਹੜੀ ਹੈ ਉਹ ਫੜੀ ਆ, ਇਹ ਕੀਤਾ, ਵਾਹ ਕੀਤਾ, ਕੁਝ ਦੋ ਜੁਡੀਸ਼ਰੀ ਦੇ ਨਾਲ ਜੁੜੇ ਅਫਸਰਾਂ ਦਾ ਜ਼ਿਕਰ ਆਇਆ ਸੀਗਾ ਦੌਰਾਨੇ ਬਹਿਸ ਜਦੋਂ ਰਿਮਾਂਡ ਪੇਪਰ ਦਾਖਲ ਕੀਤੇ ਗਏ ਸਨ।
ਹੂੰ ਜੀ
ਪਰ ਚਾਰਜ ਸ਼ੀਟ ਦੇ ਵਿੱਚ, ਕਿਉਂਕਿ ਕੰਪਲੀਟਲੀ ਤਾਂ ਚਾਰਜ ਸ਼ੀਟ ਜਿਹੜੀ ਹੈ ਮੈਂ ਤਾਂ ਵੇਖੀ ਨਹੀਂ ਹੈ, ਪਰ ਮੀਡੀਆ ਦੇ ਵਿੱਚ ਜਿਹੜੇ ਅੰਸ਼ ਛਪੇ ਨੇ ਉਹਦੇ ਅਨੁਸਾਰ ਕਿ ਜਿਹੜੀ ਐਚ ਐਸ ਭੁੱਲਰ ਦੀ ਚਾਰਜ ਸ਼ੀਟ ਹੈ, ਕਿਉਂਕਿ ਚਾਰਜ ਸ਼ੀਟ ਦੇ ਵਿੱਚ ਹੀ ਲੇਖਾ ਜੋਖਾ ਹੋਣਾ ਨਾ ਕਿ ਜਿਹੜੀ ਤੁਸੀਂ ਇਨਵੈਸਟੀਗੇਸ਼ਨ ਕੀਤੀ ਹੈ ਉਹਦਾ ਤੱਤਸਾਰ ਉਹਦੇ 'ਚ ਹੀ ਆਉਣਾ ਹੈ ਕਿ ਇਹਦੇ ਤੋਂ ਆਹ ਬਰਾਮਦ ਹੋਇਆ ਜੀ, ਇਹਦੇ ਤੋਂ ਆਹ ਬਰਾਮਦ ਹੋਇਆ।
ਹੂੰ ਹਾਂਜੀ। ਹੂੰ
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਉੱਥੇ ਅਫਸਰਾਂ ਬਾਰੇ ਜਿਹੜੀ ਚਾਰਜ ਸ਼ੀਟ ਆ ਹੁਣ ਤੱਕ ਉਹ ਸਾਇਲੈਂਟ ਹੈ, ਚੁੱਪ ਹੋ ਜਾਂਦੀ ਆ।
ਜੀ ਹੂੰ
ਤਾਂ ਫਿਰ ਇਹਦਾ ਮਤਲਬ ਇਹ ਆ ਕਿ ਸੀਬੀਆਈ ਨੇ ਰਿਮਾਂਡ ਹਾਸਲ ਕਰਨ ਵਾਸਤੇ ਉਹ ਚੀਜ਼ਾਂ ਕੀਤੀਆਂ ਨੇ ਕਿ ਜੇ ਐਸਾ ਕੁਝ ਹੈ ਤਾਂ ਫਿਰ ਕੀ ਉਹ ਆਫੀਸਰਾਂ ਦੇ ਨਾਮ ਜਿਹੜੇ ਆ ਚਾਰਜ ਸ਼ੀਟ 'ਚ ਗਾਇਬ ਕਰਵਾ ਦਿੱਤੇ ਗਏ, ਤੇ ਜਾਂ ਫਿਰ ਇਹ ਆ ਕਿ ਬਈ ਇਹ ਮਾਮਲਾ ਜਿਹੜਾ ਹੁਣ ਨਿਬੜੂਗਾ ਜਾ ਕੇ ਗ੍ਰਿਫਤਾਰੀ ਸਹੀ ਹੈ ਜਾਂ ਗਲਤ ਉੱਥੇ, ਕਿ ਸੀਬੀਆਈ ਨੇ ਆਪਣੇ ਹਿਸਾਬ ਕਿਤਾਬ ਨਾਲ ਜੋ ਕਰਨਾ ਸੀ ਕਰ ਦਿੱਤਾ।
ਹੂੰ ਜੀ। ਹੂੰ
ਹੁਣ ਕਿਉਂਕਿ ਐਚ ਐਸ ਬੈਂਸ ਨੇ ਦਿੱਤੀ ਹੈ ਗ੍ਰਿਫਤਾਰੀ ਨੂੰ ਚੁਣੌਤੀ, ਹਾਈ ਕੋਰਟ ਪਹਿਲਾਂ ਤੇ ਇਹ ਤੈਅ ਕਰੇਗਾ ਕਿ ਗ੍ਰਿਫਤਾਰੀ ਵਾਜਬ ਹੈ ਜਾਂ ਗੈਰ ਵਾਜਬ ਹੈ, ਤੇ ਜੇ ਗੈਰ ਵਾਜਬ ਹੈ ਤੇ ਫਿਰ ਤੇ ਵਾਜੇ ਹੀ ਵੱਜ ਗਏ, ਤੇ ਜੇ ਵਾਜਬ ਹੈ ਤੇ ਫਿਰ ਫਿਰ ਸੀਬੀਆਈ ਦੀ ਜਿਹੜੀ ਚਾਰਜ ਸ਼ੀਟ ਹੈ ਉਹਦੇ ਮੁਤਾਬਕ ਮੁਕੱਦਮਾ ਚੱਲਣਾ, ਯਾਨੀ ਜਿਹੜਾ ਅਫਸਰਾਂ ਵਾਲਾ ਪ੍ਰਚਾਰ ਹੋਇਆ ਮੀਡੀਆ 'ਚ ਵੀ ਖੂਬ ਹੋਇਆ, ਇੰਨੇ ਅਫਸਰਾਂ ਦਾ ਜ਼ਿਕਰ ਆ ਰਿਹਾ ਜੀ, ਫਲਾਂ ਆ ਰਿਹਾ, ਢਮਕਾ ਆ ਰਿਹਾ, ਤਾਂ ਮਤਲਬ ਕਿ ਬੜੀ ਚਰਚਾ ਚੱਲੀ ਹੈ, ਪਰ ਚਾਰਜ ਸ਼ੀਟ ਦੇ ਵਿੱਚ ਹੁਣ ਤੱਕ ਤਾਂ ਕਿਸੇ ਦਾ ਕੋਈ ਜ਼ਿਕਰ ਨਹੀਂ ਆਇਆ।
ਹੂੰ ਜੀ। ਹੂੰ ਨਹੀਂ ਤੇ ਤਸੱਲੀ ਜ਼ਿਆਦਾ ਮੱਚ ਜਾਣੀ ਚਾਹੀਦੀ ਸੀ ਨਾ।
ਤਰਤਾਲੀ, ਕਿਉਂਕਿ ਚਾਰਜ ਸ਼ੀਟ ਦੇ ਵਿੱਚ ਨਾਂ ਆ ਗਿਆ ਤਾਂ ਸਮਝ ਲਓ ਬੰਦਾ ਰਗੜਿਆ ਗਿਆ, ਕਿਉਂਕਿ ਜਿਹਦਾ ਚਾਰਜ ਸ਼ੀਟ ਦੇ ਵਿੱਚ ਨਾਂ ਆ ਗਿਆ ਕੋਰਟ 'ਚ ਤਲਬ ਹੋ ਜਾਏਗਾ ਨਾ।
ਜੀ। ਹੂੰ
ਠੀਕ ਹੈ ਜੀ, ਜੇ ਹੁਣ ਤੱਕ ਮੰਨ ਲਓ ਕੋਈ ਉਹਦੇ ਤੇ ਕਾਰਵਾਈ ਨਹੀਂ ਹੋਈ, ਤੇ ਜੇ ਕੋਰਟ ਦੀ ਨਜ਼ਰ ਦੇ ਵਿੱਚ ਚੜ ਗਿਆ ਕਿ ਯਾਰ ਆਹ ਬੰਦਾ ਕੰਮ ਦਾ ਹੈ, ਇਹਨੂੰ ਕੱਢੀ ਸੋ, ਤਾਂ ਜਦ ਹੀ ਬੰਦਾ ਫਸ ਗਿਆ, ਸਮਝ ਲਓ ਚਾਰਜ ਸ਼ੀਟ ਦੇ ਵਿੱਚ ਆ ਗਿਆ, ਤਾਂ ਉਹ ਤਾਂ ਚਾਰਜਸ ਦਾ ਹੱਕਦਾਰ ਹੀ ਹੋ ਗਿਆ ਨਾ।
ਬਿਲਕੁਲ। ਜੀ। ਹੂੰ ਹੂੰ। ਹੂੰ।
ਤੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਇਹ ਕਾਫੀ ਇੰਟਰਸਟਿੰਗ ਹੋ ਜਾਂਦਾ ਹੁਣ ਕਿ ਸੀਬੀਆਈ ਨੇ ਕਿਸੇ ਵੀ ਆਫੀਸਰ ਦਾ ਨਾਮ ਇਸ ਚਾਰਜ ਸ਼ੀਟ ਦੇ ਵਿੱਚ ਨਹੀਂ ਪਾਇਆ, ਐਸਾ ਕੁਝ ਮੀਡੀਆ ਰਿਪੋਰਟਾਂ ਦਾ ਦਾਅਵਾ ਹੈ।
ਜੀ। ਜੀ।
ਬਾਕੀ ਅੱਗੇ ਦੇਖੋ ਕੀ ਬਣਦਾ। ਸੀਬੀਆਈ ਦੇ ਕੇਸਾਂ ਦਾ ਹਾਲ ਤੇ ਵੈਸੇ ਹਸ਼ਰ ਤੇ ਇਹੋ ਜਿਹਾ ਹੀ ਹੁੰਦਾ ਹੈ ਕਿ ਜਿੰਨੇ ਕੇਸ ਦਰਜ ਕਰਦੇ ਆ, ਜਿੰਨੇ ਧੂਮ ਧੜੱਕੇ ਨਾਲ ਕਰਦੇ ਆ, ਸਜ਼ਾ ਉਹਨਾਂ 'ਚ ਇੰਨੀ ਨਹੀਂ ਹੁੰਦੀ, ਬਹੁਤ ਲੋਕ ਬਚ ਨਿਕਲਦੇ ਆ।
ਹੂੰ। ਜੀ ਜੀ।
ਸੈਟਿੰਗਾਂ ਵੀ ਹੋ ਜਾਂਦੀਆਂ, ਤੁਹਾਨੂੰ ਪਤਾ ਕੇਂਦਰ ਦਾ ਇਹ ਮਾਮਲਾ ਹੈ, ਕਈ ਵਾਰ ਸੈਟਿੰਗ ਵੀ ਹੋ ਜਾਂਦੀ ਹੈ। ਸੀਬੀਆਈ ਜਿਹੜੀ ਹੈ ਕੇਂਦਰ ਨਾਲ ਜੁੜੀ ਹੈ।
ਹੂੰ।
ਸੀਬੀਆਈ ਬਾਰੇ ਤੇ ਸੁਪਰੀਮ ਕੋਰਟ ਨੇ ਖੁਦ ਕਿਹਾ ਔਨ ਰਿਕਾਰਡ ਕਿ ਇਹ ਤੇ ਕੇਂਦਰ ਦਾ ਤੋਤਾ ਹੈ। ਹੁਣ ਮੈਨਾ ਈਡੀ ਹੋ ਗਈ, ਤੋਤਾ ਮੈਨਾ ਕੀ ਕਹਾਣੀ।
<laughs> ਜੀ।
ਤਾਂ ਗੱਲ ਇਹ ਆ ਕਿ ਬਈ ਇਹ ਜਿਹੜਾ ਸਾਰਾ ਕੁਛ ਆ, ਇਹਦੇ ਵਿੱਚ ਹੁਣ ਤੱਕ ਚਾਰਜ ਸ਼ੀਟ ਦੇ ਅੰਦਰ ਜੋ ਚੀਜ਼ਾਂ ਆਈਆਂ ਨੇ, ਜੋ ਮੀਡੀਆ ਦੀ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਤਾਂ ਉਹਦੇ ਮੁਤਾਬਕ ਅਫਸਰਾਂ ਦੀ ਕੋਈ ਸ਼ਮੂਲੀਅਤ ਦੂਸਰਿਆਂ ਦੀ ਹੁਣ ਤੱਕ ਨਹੀਂ ਆਈ।
ਹੂੰ। ਹੂੰ।
ਪਰ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਕਾਰਕਰਦਗੀ ਜਿਹੜੀ ਹੈ ਨਾ, ਉਹ ਤੇ ਬਦਨਾਮ ਹੋ ਗਈ ਹੈ। ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ ਹੈ, ਉਹ ਤੇ ਹੋਈ ਹੋਈ ਆ।
ਹੂੰ। ਜੀ ਜੀ।